ਜਿਉਂਦੇ ਰਹੋ ਬਸ ਸਾਰੇ। ਤੁਹਾਡੇ ਲਈ ਵੀ ਬਹੁਤ ਬਹੁਤ ਪਿਆਰ ਸਤਿਕਾਰ ਔਰ ਮੇਰੇ ਸਾਰੇ ਭਰਾਵਾਂ ਲਈ। ਇਹ ਭਰਾ ਸਾਡਾ, ਇਹ ਸਾਡੇ ਯੂਨੀਵਰਸਿਟੀ ਦੇ ਸਾਡੇ ਉਹ ਸੀਨੀਅਰ ਫਨਕਾਰ ਨੇ ਜਿਨ੍ਹਾਂ ਤੇ ਅਸੀਂ ਹਮੇਸ਼ਾ ਮਾਣ ਕਰਦੇ ਹਾਂ। ਰਾਜਵੀਰ ਹੈ, ਅਸੀਂ ਤਾਂ ਚਲੋ ਰਾਜਵੀਰ ਬਾਰੇ ਮੈਂ ਗੱਲ ਜ਼ਰੂਰ ਕਵਾਂ ਕਿ ਇੱਕ ਵਾਕਿਆ ਤਾਂ ਮੇਰਾ ਇਹ ਸੁਣਾ ਗਿਆ ਸੀ। ਇੱਕ ਵਾਕਿਆ ਇਹ ਸੀ, ਮੈਂ ਕੇਰਾਂ ਹਰਫ ਮੈਂ ਯੂਨੀਵਰਸਿਟੀ ਦੇ ਸਾਹਮਣੇ ਕਿਸੇ ਕੋਠੀ 'ਚ ਕਿਰਾਏ ਤੇ ਰਹਿਣ ਲੱਗ ਗਿਆ ਬਾਹਰ। ਇਹ ਹੋਸਟਲ 'ਚ ਰਹਿੰਦਾ ਸੀ ਔਰ ਇਹਨੂੰ ਹੋਸਟਲ ਵਾਰਡਨ ਨੇ ਉਹ ਦਿੱਤਾ ਹੋਇਆ ਸੀ ਜਿਹਦੇ 'ਚ ਏਸੀ ਲੱਗਿਆ ਹੋਇਆ ਸੀ, ਕਿਉਂਕਿ ਲਾਡਲਾ ਪਹਿਲਾਂ ਤੋਂ ਹੀ ਬਹੁਤ ਸੀ ਯੂਨੀਵਰਸਿਟੀ 'ਚ। ਤਾਂ ਇਹ ਉੱਥੇ ਮੈਂ ਕਿਤੇ ਬਾਹਰ ਅੰਦਰ ਫਿਰਦਾ ਸੀ ਤਾਂ ਇਹ ਉਸ ਕੋਠੀ 'ਚ ਗਿਆ ਤੇ ਮੇਰਾ ਬੈਗ ਚੱਕ ਲਿਆ। ਪ੍ਰੀਤ ਬਾਈ, ਮੇਰਾ ਬੈਗ ਹੌਲਾ ਬਹੁਤ ਸੀ ਕਿਉਂਕਿ ਕੱਪੜੇ ਦੋ ਹੀ ਸੀ, ਇੱਕ ਮੇਰੇ ਪਾਇਆ ਹੁੰਦਾ ਸੀ ਤੇ ਇੱਕ ਬੈਗ 'ਚ ਪਿਆ ਹੁੰਦਾ ਸੀ। ਸੋ ਬੈਗ ਚੱਕ ਕੇ ਲਿਆਇਆ, ਮੈਂ ਆ ਕੇ ਆਪਦਾ ਬੈਗ ਲੱਭਾਂ ਵੀ ਮੇਰਾ ਬੈਗ ਕਿੱਥੇ ਹੈ। ਤਾਂ ਜੱਗੀ ਬਾਈ ਨੇ ਦੱਸਿਆ, ਕਹਿੰਦਾ ਰਾਜਵੀਰ ਆਇਆ ਸੀ, ਉਹ ਬੈਗ ਲੈ ਗਿਆ। ਸੋ ਅਸੀਂ 5 ਨੰਬਰ ਹੋਸਟਲ ਦੇ ਵਿੱਚ ਫਿਰ ਸਾਲ ਸਵਾ ਸਾਲ ਇੱਕੋ ਕਮਰੇ 'ਚ ਰਹੇ ਆ ਤੇ ਰਾਤ ਨੂੰ ਜੇ ਮੈਂ ਕਈ ਵਾਰੀ ਲੇਟ ਵੀ ਆਉਂਦਾ ਹੁੰਦਾ ਸੀ ਤਾਂ ਤੜਕੇ ਮੇਰੇ ਲਈ ਦੁੱਧ ਦਾ ਗਲਾਸ ਤੇ ਪਰੌਂਠੇ ਤੇ ਦਹੀਂ ਸਾਰਾ ਕੁਝ ਮੈਸ 'ਚ ਜਾ ਕੇ ਇਹ ਰਾਜਵੀਰ ਹੀ ਲੈ ਕੇ ਆਉਂਦਾ ਹੁੰਦਾ ਸੀ। ਸੋ ਇਹ ਸਕੀਰੀਆਂ ਨੇ ਮਹਾਰਾਜ ਵੱਲੋਂ ਲਿਖੀਆਂ ਵੀਆਂ ਨੇ। ਠੀਕ ਆ, ਉਮਰ 'ਚ ਛੋਟਾ ਹੋ ਸਕਦਾ, ਪਰ ਰੁਤਬੇ, ਕਿਰਦਾਰ, ਸੇਵਾ, ਫਰਜ਼, ਆਪਣੇ ਜ਼ਿੰਮੇਵਾਰੀਆਂ, ਉਹਨਾਂ 'ਚ ਇਹ ਬਹੁਤ ਵੱਡਾ ਹੈ ਔਰ ਪ੍ਰਮਾਤਮਾ ਇਹਨੂੰ ਏਦਾਂ ਵੱਡਾ ਹੀ ਬਣਾ ਕੇ ਰੱਖੇ। ਸਾਰੇ ਭਰਾਵਾਂ ਜਿਉਂਦੇ ਰਹੋ ਬਸ ਸਾਰੇ। ਤੁਹਾਡੇ ਲਈ ਵੀ ਬਹੁਤ ਬਹੁਤ ਪਿਆਰ ਸਤਿਕਾਰ ਔਰ ਮੇਰੇ ਸਾਰੇ ਭਰਾਵਾਂ ਲਈ। ਇਹ ਭਰਾ ਸਾਡਾ, ਇਹ ਸਾਡੇ ਯੂਨੀਵਰਸਿਟੀ ਦੇ ਸਾਡੇ ਉਹ ਸੀਨੀਅਰ ਫਨਕਾਰ ਨੇ ਜਿਨ੍ਹਾਂ ਤੇ ਅਸੀਂ ਹਮੇਸ਼ਾ ਮਾਣ ਕਰਦੇ ਹਾਂ। ਰਾਜਵੀਰ ਹੈ, ਅਸੀਂ ਤਾਂ ਚਲੋ ਰਾਜਵੀਰ ਬਾਰੇ ਮੈਂ ਗੱਲ ਜ਼ਰੂਰ ਕਵਾਂ ਕਿ ਇੱਕ ਵਾਕਿਆ ਤਾਂ ਮੇਰਾ ਇਹ ਸੁਣਾ ਗਿਆ ਸੀ। ਇੱਕ ਵਾਕਿਆ ਇਹ ਸੀ, ਮੈਂ ਕੇਰਾਂ ਹਰਫ ਮੈਂ ਯੂਨੀਵਰਸਿਟੀ ਦੇ ਸਾਹਮਣੇ ਕਿਸੇ ਕੋਠੀ 'ਚ ਕਿਰਾਏ ਤੇ ਰਹਿਣ ਲੱਗ ਗਿਆ ਬਾਹਰ। ਇਹ ਹੋਸਟਲ 'ਚ ਰਹਿੰਦਾ ਸੀ ਔਰ ਇਹਨੂੰ ਹੋਸਟਲ ਵਾਰਡਨ ਨੇ ਉਹ ਦਿੱਤਾ ਹੋਇਆ ਸੀ ਜਿਹਦੇ 'ਚ ਏਸੀ ਲੱਗਿਆ ਹੋਇਆ ਸੀ, ਕਿਉਂਕਿ ਲਾਡਲਾ ਪਹਿਲਾਂ ਤੋਂ ਹੀ ਬਹੁਤ ਸੀ ਯੂਨੀਵਰਸਿਟੀ 'ਚ। ਤਾਂ ਇਹ ਉੱਥੇ ਮੈਂ ਕਿਤੇ ਬਾਹਰ ਅੰਦਰ ਫਿਰਦਾ ਸੀ ਤਾਂ ਇਹ ਉਸ ਕੋਠੀ 'ਚ ਗਿਆ ਤੇ ਮੇਰਾ ਬੈਗ ਚੱਕ ਲਿਆ। ਪ੍ਰੀਤ ਬਾਈ, ਮੇਰਾ ਬੈਗ ਹੌਲਾ ਬਹੁਤ ਸੀ ਕਿਉਂਕਿ ਕੱਪੜੇ ਦੋ ਹੀ ਸੀ, ਇੱਕ ਮੇਰੇ ਪਾਇਆ ਹੁੰਦਾ ਸੀ ਤੇ ਇੱਕ ਬੈਗ 'ਚ ਪਿਆ ਹੁੰਦਾ ਸੀ। ਸੋ ਬੈਗ ਚੱਕ ਕੇ ਲਿਆਇਆ, ਮੈਂ ਆ ਕੇ ਆਪਦਾ ਬੈਗ ਲੱਭਾਂ ਵੀ ਮੇਰਾ ਬੈਗ ਕਿੱਥੇ ਹੈ। ਤਾਂ ਜੱਗੀ ਬਾਈ ਨੇ ਦੱਸਿਆ, ਕਹਿੰਦਾ ਰਾਜਵੀਰ ਆਇਆ ਸੀ, ਉਹ ਬੈਗ ਲੈ ਗਿਆ। ਸੋ ਅਸੀਂ 5 ਨੰਬਰ ਹੋਸਟਲ ਦੇ ਵਿੱਚ ਫਿਰ ਸਾਲ ਸਵਾ ਸਾਲ ਇੱਕੋ ਕਮਰੇ 'ਚ ਰਹੇ ਆ ਤੇ ਰਾਤ ਨੂੰ ਜੇ ਮੈਂ ਕਈ ਵਾਰੀ ਲੇਟ ਵੀ ਆਉਂਦਾ ਹੁੰਦਾ ਸੀ ਤਾਂ ਤੜਕੇ ਮੇਰੇ ਲਈ ਦੁੱਧ ਦਾ ਗਲਾਸ ਤੇ ਪਰੌਂਠੇ ਤੇ ਦਹੀਂ ਸਾਰਾ ਕੁਝ ਮੈਸ 'ਚ ਜਾ ਕੇ ਇਹ ਰਾਜਵੀਰ ਹੀ ਲੈ ਕੇ ਆਉਂਦਾ ਹੁੰਦਾ ਸੀ। ਸੋ ਇਹ ਸਕੀਰੀਆਂ ਨੇ ਮਹਾਰਾਜ ਵੱਲੋਂ ਲਿਖੀਆਂ ਵੀਆਂ ਨੇ। ਠੀਕ ਆ, ਉਮਰ 'ਚ ਛੋਟਾ ਹੋ ਸਕਦਾ, ਪਰ ਰੁਤਬੇ, ਕਿਰਦਾਰ, ਸੇਵਾ, ਫਰਜ਼, ਆਪਣੇ ਜ਼ਿੰਮੇਵਾਰੀਆਂ, ਉਹਨਾਂ 'ਚ ਇਹ ਬਹੁਤ ਵੱਡਾ ਹੈ ਔਰ ਪ੍ਰਮਾਤਮਾ।